ਨੂਰ ਵਾਲਾ ਰੋਡ ਬਸੰਤ ਵਿਹਾਰ ਰਹਿੰਦੇ ਆ ਤੇ ਅਸੀਂ ਖਾਣਾ ਖਾਣ ਆਏ ਸੀ ਸਰ ਇੱਥੇ ਫਰੈਂਡਸ ਵਾਲੇ ਦੇ।
ਕਿਹੜੀ ਜਗ੍ਹਾ ਖਾਣਾ ਫਰੈਂਡ
ਫਰੈਂਡ ਵਾਲੇ ਦੇ, ਹਾਂਜੀ ਸਰ। ਤੇ ਗੱਡੀ ਅਸੀਂ ਆ ਰਹੇ ਹਾਂ, ਇਹ ਸਾਡੇ ਮਗਰ ਮਗਰ ਸੀ, ਇਹ ਬਹੁਤ ਪ੍ਰੈਸ਼ਰ ਹੋਰਨ ਲੱਗਿਆ ਸੀ, ਪ੍ਰੈਸ਼ਰ ਹੋਰਨ ਦੇਈ ਜਾ ਰਿਹਾ ਸੀਗਾ ਤੇ ਅਸੀਂ ਕਿਹਾ ਚਲੋ ਰਸ਼ ਹੈ, ਰਸਤਾ ਹੋਵੇਗਾ ਤਾਂ ਰਸਤਾ ਦੇ ਦਾਂਗੇ। ਤੇ ਸਾਨੂੰ ਨਹੀਂ ਪਤਾ ਇਹਨੇ ਮੁੜਨਾ ਹੈ। ਅਸੀਂ ਮੁੜੇ, ਇਹ ਵੀ ਨਾਲ ਮੁੜ ਕੇ ਸਾਨੂੰ ਗਾਲ ਗਲੋਚ ਕਰਨ ਲੱਗ ਗਿਆ। ਤੇ ਅਸੀਂ ਕਿਹਾ ਤੂੰ ਗੱਡੀ ਰੋਕ, ਤੂੰ ਗਾਲੀ ਗਲੋਚ, ਲੇਡੀਜ਼ ਨਾਲ ਸੀ ਸਾਡੇ। ਤੇ ਇਹਨੇ ਜੀ ਇੰਨੀ ਗੱਡੀ ਰੋਕਦੇ ਇਹਨੇ ਡੰਡਾ ਕੱਢ ਲਿਆ ਅੰਦਰੋਂ, ਇਹਨੇ ਮੇਰੇ ਬ੍ਰਦਰ ਦੇ ਸਿਰ ਤੇ ਡੰਡਾ ਮਾਰਿਆ। ਤੇ ਉਸ ਤੋਂ ਬਾਅਦ ਇਹ ਕਹਿੰਦਾ ਸਾਡਾ ਠੇਕਾ ਸਾਡਾ ਹੈ, ਤੈਨੂੰ ਦੇਖ ਲਾਂਗੇ। ਤੇ ਅੰਦਰ ਜਾ ਕੇ ਬੋਤਲ ਲਿਆ, ਬੋਤਲ ਲਿਆ ਕੇ ਮੇਰੇ ਬ੍ਰਦਰ ਦੇ ਸਿਰ ਤੇ ਮਾਰੀ ਹੈ।
ਉਹ ਲੇਡੀ ਦੇ ਕੱਪੜੇ
ਤੇ ਲੇਡੀਜ਼ ਦੇ ਦਾ ਮਿਸਬਿਹੇਵ ਕੀਤਾ ਹੈ। ਉਹ ਹੁਣ ਮੈਡੀਕਲ ਕਰਾਉਣ ਗਏ ਆ ਸਾਰੇ, ਹੁਣ ਜੋ ਹੋਏਗਾ ਤੁਹਾਨੂੰ ਪਤਾ ਲੱਗ ਜਾਊਗਾ। ਕੱਪੜੇ ਕੁਪੜਿਆਂ ਤੇ ਵੀ ਆਇਆ, ਖੂਨ ਸਾਰਾ ਲੱਗਿਆ ਹੋਇਆ ਉਹਨਾਂ ਦੇ ਵੀ, ਲੇਡੀਜ਼ ਦੇ ਵੀ ਸਾਰਾ।
ਪੁਲਿਸ ਨਾਲ ਗੱਲ ਤੁਹਾਡੀ ਸ਼ਿਕਾਇਤ ਦਿੱਤੀ ਹੈ?
ਪੁਲਿਸ ਵਾਲੇ ਆਏ ਸੀਗੇ ਤੇ ਮੈਨੂੰ ਫਿਰ ਉਹ ਕੁਛ ਨਹੀਂ, ਕੋਈ ਉਹ ਨਹੀਂ ਆ, ਬਸ ਢਿੱਲਾਪਨ, ਢਿੱਲਾ ਰਵੱਈਆ।
ਉਹ ਕੁਝ ਨਹੀਂ ਕਰਦੇ ਪਏ ਜੀ, ਉਹ ਕੁਝ ਨਹੀਂ ਕਰਦੇ ਪਏ ਜੀ। ਹਾਂ,
ਉਹ ਅੰਦਰ ਜਾ ਕੇ ਉਹਨਾਂ ਨਾਲ ਗੱਲ ਕਰ ਰਹੇ ਆ, ਸਾਡੇ ਸਾਹਮਣੇ ਕੋਈ ਸਾਨੂੰ ਕਹਿੰਦਾ ਤੁਸੀਂ ਬਾਹਰ ਰਹੋ, ਤੁਹਾਡੀ ਗੱਲ ਸੁਣ ਲਈ ਆ, ਹੁਣ ਉਹਨਾਂ ਨਾਲ ਜਾ ਕੇ ਅੰਦਰ ਗੱਲ ਕਰਾਂਗੇ ਅਸੀਂ।
ਜਿਹੜੇ ਘਾਇਲ ਨੇ ਉਹ ਕਿਹੜੇ ਹਸਪੀਟਲ ਨੇ?
ਸਿਵਲ ਭੇਜਿਆ ਭਾਜੀ।
ਸਿਵਲ ਹਸਪੀਟਲ ਭੇਜਿਆ ਜੀ। ਕਿੰਨੇ ਬੰਦੇ ਦਾ ਦੋ ਜਣੇ ਸਾਡੇ ਵਰਗੇ, ਇੱਕ ਲੇਡੀ ਤੇ ਇੱਕ ਜੈਂਟਸ
ਕਿੰਨੇ ਬੰਦੇ?
ਇੱਕ ਲੇਡੀ ਤੇ ਇੱਕ ਜੈਂਟਸ ਦੇ ਜੀ।
ਸੀ।
ਅਸੀਂ ਟੋਟਲ 5 ਜਣੇ ਸੀ, ਇੱਕ ਬੱਚਾ ਸੀ, 4 ਵੱਡੇ ਸੀ।
ਠੀਕ ਆ, ਇੱਥੇ ਪੀਣਾ ਕਾ ਰੋਜ਼ ਗੁੰਡਾਗਰਦੀ ਹੁੰਦੀ ਆ, ਸਾਡੀ ਕਿਸੇ ਦੀ ਕੋਈ
ਕਿਸ ਚੀਜ਼ ਨਾਲ ਹਮਲਾ ਕੀਤਾ ਹੈ ਤੁਹਾਡੇ ਤੇ?
ਪਹਿਲਾਂ ਡੰਡਾ ਮਾਰਿਆ ਜੀ, ਗੱਡੀ ਚੋਂ ਕੱਢ ਕੇ ਉਹਦੇ ਸਾਥ ਟੋਟੇ ਤੇ ਪਏ ਹੋਣੇ ਆ, ਤੇ ਉਸ ਤੋਂ
ਸੁਣਵਾਈ ਨਹੀਂ ਹੋਈ ਜਾ ਰਹੀ। ਇੱਥੇ ਧਰਨਾ ਲਾਇਆ ਜਾਏਗਾ।
ਠੀਕ ਹੈ ਜੀ।
ਬਾਅਦ ਬੋਤਲ ਮਾਰੀ, ਉਹ ਕੱਚ ਪਿਆ ਜੀ, ਤੁਸੀਂ ਵਿਜ਼ੂਅਲ ਲਗਾ ਸਕਦੇ ਹੋ।
ਕਿੰਨੇ ਬੰਦੇ ਸੀ ਉਹ ਜਿਨ੍ਹਾਂ ਨੇ ਹਮਲਾ ਕੀਤਾ?
ਦੋ ਬੰਦੇ ਸੀਗੇ ਮੇਨ, ਉਸ ਤੋਂ ਬਾਅਦ ਜਿਹੜੇ ਦੋ ਠੇਕੇ ਵਿੱਚੋਂ ਅੰਦਰੋਂ ਬਾਹਰ ਆਏ ਆ, ਉਹ ਠੇਕੇ ਵਾਲੇ ਵੀ ਵਿੱਚ ਆ ਗਏ ਸੀਗੇ।
ਤੇ ਦੋ ਜਣੇ ਠੇਕੇ ਵਿੱਚੋਂ ਬਾਹਰ ਆਏ ਆ, ਠੇਕੇ ਵਾਲੇ ਵੀ ਹੈ ਜੀ ਵਿੱਚ। ਠੇਕੇ ਵਾਲੇ ਵੀ ਵਿੱਚ ਹੀ ਆਏ ਆ ਔਰ ਪੁਲਿਸ ਨੇ
ਠੀਕ ਹੈ ਜੀ।
ਤੇ ਉਹ ਕਹਿੰਦੇ ਸਾਡਾ ਠੇਕਾ ਚੱਲਦਾ, ਤੁਹਾਨੂੰ ਦੇਖ ਲਾਂਗੇ, ਤੁਸੀਂ ਜਿੰਨਾ ਜੋ ਕਰਨਾ ਕਰ ਲਓ, ਸਾਡੀ SHO ਨਾਲ ਗੱਲ ਹੋ ਗਈ ਹੈ।
ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਇਸ ਟਾਈਮ ਤੁਸੀਂ?
ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਇਹ ਮੰਗ ਕਰ ਰਹੇ ਆ ਜੀ, ਜਾਂ ਤਾਂ ਅਸੀਂ ਘਰੋਂ ਨਿਕਲਣਾ ਬੰਦ ਕਰ ਦਈਏ। ਮੈਂ ਖੁਦ BJP ਦਾ ਵਾਈਸ ਪ੍ਰੈਜ਼ੀਡੈਂਟ ਜਨਰਲ ਸੈਕਟਰੀ ਹਾਂ ਵੀ ਕੈਲਾਸ਼ ਨਗਰ ਮੰਡਲ ਦਾ, ਤੇ ਜਾਂ ਤਾਂ ਪਬਲਿਕ ਨੂੰ ਕਹਿ ਦਈਏ ਬੰਦਾ ਸਾਰਾ ਕੁਝ ਬੰਦ ਕਰਕੇ ਇਹਨਾਂ ਠੇਕੇ ਚਲਾਓ ਸਿਰਫ, ਔਰ ਕੁਝ ਚਲਾਉਣ ਦੀ ਲੋੜ ਨਹੀਂ, ਪਬਲਿਕ ਘਰੇ ਬੈਠੇ, ਕੋਈ ਦਿੱਕਤ ਨਹੀਂ ਆਪਾਂ ਨੂੰ। ਬਾਕੀ ਜੋ ਬਣਦੀ ਕਾਰਵਾਈ ਹੋਏਗੀ ਅਸੀਂ ਕਰਾਵਾਂਗੇ, ਬਿਲਕੁਲ ਕਰਾਵਾਂਗੇ, ਠੋਕ ਕੇ ਜਵਾਬ ਦੇਵਾਂਗੇ।
ਝਗੜਾ ਹੋਇਆ ਠੇਕੇ ਤੇ, ਮੈਨੂੰ ਫੋਨ ਗਿਆ ਸੀ, ਮੈਂ ਮੌਕੇ ਤੇ ਆਇਆ ਆਪਣੇ ਮੁਲਾਜ਼ਮ ਨਾਲ। ਇੱਥੇ ਪਾਰਟੀਆਂ ਖੜੀਆਂ, ਇੱਕ ਪਾਰਟੀ ਖੜੀ ਆ ਸਾਹਮਣੇ, ਭਾਈ ਸਾਹਿਬ ਖੜੇ ਆ। ਮੈਂ ਇਹਨਾਂ ਨੂੰ ਕਹਿੰਦਾ ਵੀ ਥਾਣੇ ਜਾ ਕੇ ਦਰਖਾਸਤ ਲਿਖਾਓ, ਜੋ ਮੈਡੀਕਲ ਰਿਪੋਰਟ, ਜੋ ਦਰਖਾਸਤ ਅਕੋਰਡਿੰਗ ਬਣਦਾ ਹੋਏਗਾ ਉਹ ਕਾਰਵਾਈ ਹੋ ਜਾਏਗੀ।
ਠੀਕ ਹੈ ਜੀ।
ਪਰ ਇਹ ਸ਼੍ਰੀਮਾਨ ਮੈਨੂੰ ਕਹਿੰਦੇ ਆ ਮੈਂ ਇੱਦਾਂ ਤੇ ਉੱਦਾਂ, ਮਤਲਬ ਐਵੇਂ ਹੋਰ ਗੱਲਾਂ ਕਰਦੇ ਨੇ।
ਕਿਹੜੇ ਚੌਂਕ ਦੇ ਵਿੱਚ ਝਗੜਾ ਹੋਇਆ?
ਇਹ ਰੇਖੀ ਚੌਂਕ ਹੈ ਜੀ, ਇਹ ਰੇਖੀ ਚੌਂਕ ਆ, ਠੇਕੇ ਲਾਗੇ ਕਹਿੰਦੇ ਝਗੜਾ ਹੋਇਆ ਜੀ।
ਨਹੀਂ, ਜਿਹੜਾ ਝਗੜਾ ਕੀਤਾ ਜੀ ਉਹ ਬੰਦੇ ਕਿਹੜੇ ਸੀਗੇ?
ਉਹ ਬੰਦੇ ਇੱਥੇ ਕੋਈ ਵੀ ਨਹੀਂ ਹੈ।
ਉਹ ਕਹਿੰਦੇ ਜੀ ਅੰਦਰ ਆ ਜੀ, ਜਿਹੜੇ ਹੱਥ ਦੇ ਅੰਦਰ ਆ ਬੰਦੇ ਜੀ।
ਨਹੀਂ,
ਠੇਕੇ ਵਾਲਿਆਂ ਦੇ ਬੰਦੇ ਦਾ ਨਾਮ ਲੈ ਰਹੇ।
ਠੇਕੇ ਵਾਲੇ ਬੰਦੇ ਦਾ ਨਾਮ ਲੈ ਰਹੇ।
ਮੇਰੀ ਗੱਲ ਸੁਣੋ, ਦੇਖੋ ਸਾਡਾ ਕੰਮ ਹੈ ਜਦੋਂ ਕੋਈ ਝਗੜਾ ਹੁੰਦਾ ਪਹਿਲਾਂ ਤਾਂ ਪ੍ਰੋਟੈਕਟ ਕਰਨਾ ਲੋਕਾਂ ਤੋਂ, ਭਾਵੇਂ ਕੋਈ ਵੀ ਪਾਰਟੀ ਪ੍ਰੋਟੈਕਟ ਕਰਨਾ ਵੀ ਭਾਈ ਪ੍ਰੋਟੈਕਟ ਕਰੋ। ਇਹ ਹੁਣ ਮੈਨੂੰ ਕਹਿੰਦਾ ਤੁਸੀਂ ਥਾਣੇ ਦਾ ਦਰਖਾਸਤ ਲਿਖਾਓ, ਬੰਦੇ ਜਿਹੜੇ ਲਿਖਾਉਣਗੇ ਉਹ ਬੰਦੇ ਫੜ ਕੇ ਆਪਾਂ ਉੱਤੇ ਕਾਰਵਾਈ ਕਰਾਂਗੇ।
ਬੰਦੇ ਜ਼ਖਮੀ ਵੀ ਹੋਏ ਕੋਈ?
ਜ਼ਖਮੀ ਕਹਿੰਦੇ ਮੈਡੀਕਲ ਕੋਲ ਭੇਜਿਆ, ਮੇਰੇ ਤੋਂ ਪਹਿਲਾਂ ਭੇਜਤਾ ਕੋਈ ਬੰਦਾ, ਇੱਕ ਬੰਦੇ ਸੱਟ ਲੱਗੀ ਆ ਕਹਿੰਦੇ।
ਉਹਨਾਂ ਨੂੰ ਭੇਜਤਾ, ਮੈਡੀਕਲ ਕਰਾਉਣ ਭੇਜਤਾ।
ਕਿਹੜੇ ਥਾਣੇ ਦਾ ਮੈਟਰ ਜੀ ਇਹ?
ਇਹ ਥਾਣਾ ਕੋਤਵਾਲੀ ਦਾ ਮੈਟਰ ਹੈ ਜੀ।